ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਆਪਣੀ ਜਿਹੜੀ ਨਾਸ਼ਪਾਤੀ ਦੀ ਨਵੀਂ ਫਰੂਟਿੰਗ ਇਸ ਸਾਲ ਹੋਈ ਹੈ, ਉਹਦਾ ਆਪਾਂ ਤੁਹਾਨੂੰ weight check ਕਰਾਵਾਂਗੇ। ਆਹ ਤੁਸੀਂ ਦੇਖੋ ਵੀ ਹੁਣ ਜ਼ੀਰੋ 'ਤੇ ਹੈ ਅਤੇ ਇਹ ਹੁਣ ਤੁਸੀਂ ਦੇਖੋ ਇੱਧਰ ਦੋ ਸੌ ਸਤਾਸੀ, ਦੋ ਸੌ ਪਝੱਤਰ ਗ੍ਰਾਮ, ਯਾਨੀ ਕਿ ਫਰੂਟ ਦੋ ਸੌ ਪਝੱਤਰ ਗ੍ਰਾਮ ਦਾ ਇੱਕ ਹੈ। ਅਤੇ ਉਸ ਤੋਂ ਬਾਅਦ ਆਪਣਾ ਜੋ ਥੋੜ੍ਹਾ ਇਹਦਾ ਘੱਟ ਹੋਏਗਾ, ਇਹ ਇੱਕ ਸੌ ਛਿਹੱਤਰ ਹੈ। ਕਿਉਂਕਿ ਇਹਦੇ 'ਚ ਫਰਕ ਕੀ ਹੈ, ਇਹ ਇੱਕ ਟਾਹਣੀ ਨੂੰ ਦੋ ਲੱਗੇ ਹੋਏ ਸੀ ਅਤੇ ਇਹਦੇ ਨਾਲੋਂ ਆਪਾਂ ਤੋੜਤਾ ਸੀਗਾ ਇੱਕ ਫਰੂਟ ਨਾਲੋਂ, ਤਾਂ ਇਹਨੇ ਡਬਲ ਸਾਈਜ਼ ਅਤੇ ਇਹਦੀ ਬਣਤਰ ਵਗੈਰਾ ਬਹੁਤ ਸੋਹਣੀ ਹੈ। ਸੋ ਇਹ ਇਹਨੂੰ ਪ੍ਰੂਨਿੰਗ ਕਰਨੀ ਕਹਿ ਦਿੰਦੇ ਹੈ ਅਤੇ ਜਾਂ ਛਾਂਟੀ ਕਹਿ ਦਿਓ, ਕੁਛ ਵੀ ਕਹਿ ਲਓ, ਵੀ ਜਦੋਂ ਫਰੂਟ ਛੋਟਾ ਹੁੰਦਾ ਉਦੋਂ ਇੱਕ ਇੱਕ ਤੋੜ ਦੋ ਨਾਲੋਂ ਤਾਂ ਦੂਜਾ ਗਰੋਥ ਵਧੀਆ ਕਰ ਜਾਂਦਾ। ਉਸ ਤੋਂ ਬਾਅਦ ਆਪਾਂ ਨਾਸ਼ਪਾਤੀ ਤੋਂ ਬਾਅਦ ਆਪਾਂ ਮੈਂਗੋ ਦੀ ਗੱਲ ਕਰਾਂਗੇ। ਅਤੇ ਇਹ ਤੁਸੀਂ ਦੇਖੋ ਜ਼ੀਰੋ ਹੈ, ਇਹ ਮੈਂਗੋ ਵੀ ਆਪਣੇ ਆਪਦੇ ਨੇ। ਦੋ ਸੌ ਸੈਂਤੀ ਗ੍ਰਾਮ ਦਾ ਇੱਕ ਅੰਬ ਹੈ। ਇਹ ਸਾਈਜ਼ ਛੋਟਾ ਹੈ, ਕੁਦਰਤੀ ਇਹ ਛੋਟਾ ਸੀ ਮੇਰੇ ਕੋਲ, ਤਾਂ ਮੈਂ ਇਹ ਤੁਹਾਨੂੰ ਦਿਖਾ ਰਿਹਾ। ਇਹ ਵੀ ਆਪਣੇ ਆਪ ਦੇ ਘਰੇਲੂ ਬਗੀਚੀ ਦੇ ਆਪਣੇ ਆਪ ਦੇ ਮੈਂਗੋ ਨੇ। ਆਪਾਂ ਮੰਨ ਲਓ ਜਿਹੜਾ ਹੈਗਾ ਨਾਸ਼ਪਾਤੀ ਦਾ ਜਿਹੜਾ ਸਾਈਜ਼ ਹੈ, ਇਹ ਬਾਜ਼ਾਰ 'ਚ ਆਮ ਤੌਰ 'ਤੇ ਛੋਟਾ ਹੁੰਦਾ। ਮੰਨ ਲਓ ਆਹ ਸਾਈਜ਼ ਹੁੰਦਾ ਆਮ ਤੌਰ 'ਤੇ, ਇਹ ਲਾ ਲਓ ਸਾਹਿਬ ਇੱਕ ਸੌ ਪਝੱਤਰ ਗ੍ਰਾਮ ਦਾ। ਇਹ ਇਹਦੇ ਨਾਲ ਦਾ ਮੈਂ ਤੁਹਾਨੂੰ ਇੱਕ ਪੀਸ ਹੋਰ ਦਿਖਾਉਣਾ। ਇਹ ਦੇਖੋ ਇੱਧਰ ਤੁਸੀਂ, ਇਹ ਵੀ ਇੱਕ ਸੌ ਸਤਵੰਜਾ ਗ੍ਰਾਮ ਦਾ, ਛੋਟਾ। ਮੰਨ ਲਓ ਐਵਰੇਜ ਜਿਹੜੀ ਹੈਗੀ ਹੈ ਮਾਰਕੀਟ 'ਚ, ਜਿਹੜੀ ਤੁਸੀਂ ਆਪਾਂ ਆਮ ਲੋਕ ਲੈ ਕੇ ਖਾਂਦੇ ਆ, ਉਹ ਇਹ ਹੁੰਦੀ ਹੈ। ਅਤੇ ਜੇ ਆਪਾਂ ਇਹਨੂੰ ਸੁਪਰ ਕੁਆਲਿਟੀ ਬਣਾਉਣਾ ਹੋਵੇ ਤਾਂ ਫਿਰ ਜਦੋਂ ਆਪਾਂ ਚੀਜ਼ ਆਹ ਬਣਾਉਣੇ ਆ ਤਾਂ ਇਹਦਾ ਰੇਟ ਵੀ ਆਪਾਂ ਨੂੰ ਮਾਰਕੀਟ 'ਚੋਂ ਦਸ ਰੁਪਈਏ ਵੱਧ ਮਿਲ ਜਾਂਦਾ। ਤਾਂ ਸੋ ਇਹ ਹੈ ਕਿ ਭਾਈ ਜੇ ਦੇਖਭਾਲ ਨਾਲ ਆਪਾਂ ਕੰਮ ਕਰਾਂਗੇ ਤਾਂ ਬਹੁਤ ਵਧੀਆ।